ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ NRI TV ਨਾਲ। ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ ਤੇ ਲੈ ਕੇ ਹਾਜ਼ਰ ਹਾਂ ਅੱਜ ਦੀਆਂ 10 ਵੱਡੀਆਂ ਖਬਰਾਂ। ਜਸਵਿੰਦਰ ਭੱਲਾ ਦਾ ਨਮ ਅੱਖਾਂ ਨਾਲ ਕੀਤਾ ਸੰਸਕਾਰ। ਤਾਂ ਬੀਤੇ ਕੱਲ ਹੀ ਅਚਾਨਕ ਸਦੀਵੀ ਵਿਛੋੜਾ ਦੇ ਗਏ ਜਸਵਿੰਦਰ ਭੱਲਾ ਨੂੰ ਅੱਜ ਨਮ ਅੱਖਾਂ ਨਾਲ ਜਿਹੜਾ ਅਲਵਿਦਾ ਕਿਹਾ ਗਿਆ ਤੇ ਅੱਜ ਉਹਨਾਂ ਦਾ ਸੰਸਕਾਰ ਕੀਤਾ ਗਿਆ। ਤਾਂ ਉੱਥੇ ਹੀ ਇਸ ਮੌਕੇ ਸਾਰਾ ਪਰਿਵਾਰ ਜਿੱਥੇ ਸੋਗਮਈ ਲਹਿਰ ਵਿੱਚ ਸੀ, ਤਾਂ ਉੱਥੇ ਹੀ ਉਹਨਾਂ ਨੂੰ ਚਾਹਣ ਵਾਲੀ ਹਰ ਇੱਕ ਅੱਖ ਨਮ ਨਜ਼ਰ ਆਈ। ਪੂਰੇ ਫਿਲਮ ਜਗਤ 'ਚ ਛਾਈ ਸੋਗ ਦੀ ਲਹਿਰ। ਤਾਂ ਜਿਵੇਂ ਹੀ ਬੀਤੇ ਕੱਲ ਤੋਂ ਦੇਖਿਆ ਜਾ ਰਿਹਾ ਹੈ ਕਿ ਜਸਵਿੰਦਰ ਭੱਲਾ ਦੇ ਬਾਰੇ ਜੋ ਜਾਣਕਾਰੀ ਮਿਲਦੀ ਹੈ ਕਿ ਉਹ ਸਦੀਵੀ ਵਿਛੋੜਾ ਦੇ ਗਏ ਆ, ਤਾਂ ਉਸ ਤੋਂ ਬਾਅਦ ਹੁਣ ਲਗਾਤਾਰ ਫਿਲਮ ਜਗਤ ਵਿੱਚ ਸੋਗ ਦੀ ਲਹਿਰ ਛਾਈ ਹੋਈ ਹੈ ਤੇ ਇੱਕ ਤੋਂ ਬਾਅਦ ਇੱਕ ਫਿਲਮੀ ਸਿਤਾਰਾ ਜਿਹੜਾ ਉਹ ਸ਼ਰਧਾਂਜਲੀ ਅਰਪਿਤ ਕਰ ਰਿਹਾ ਜਸਵਿੰਦਰ ਭੱਲਾ ਨੂੰ ਤੇ ਯਾਦ ਕੀਤਾ ਜਾ ਰਿਹਾ। ਤੇ ਉੱਥੇ ਸੀਐਮ ਮਾਨ ਨੇ ਵੀ 2 ਮਿੰਟ ਦਾ ਮੌਨ ਧਾਰ ਕੇ ਸ਼ਰਧਾਂਜਲੀ ਹੈ ਜਿਹੜੀ ਉਹ ਜਸਵਿੰਦਰ ਭੱਲਾ ਨੂੰ ਦਿੱਤੀ ਹੈ। ਰਾਸ਼ਨ ਕਾਰਡ ਨੂੰ ਲੈ ਕੇ ਕੇਂਦਰ ਤੇ ਪੰਜਾਬ ਆਹਮੋ ਸਾਹਮਣੇ। ਤਾਂ ਜੋ ਰਾਸ਼ਨ ਕਾਰਡ ਨੂੰ ਲੈ ਕੇ ਮਸਲਾ ਭਖਿਆ, ਤਾਂ ਉਸ ਮਾਮਲੇ ਤੇ ਹੁਣ ਕੇਂਦਰ ਤੇ ਪੰਜਾਬ ਸਰਕਾਰ ਆਹਮੋ ਸਾਹਮਣੇ ਹੋ ਚੁੱਕੀ ਹੈ, ਜਿਸ ਦੇ ਚੱਲਦਿਆਂ ਸੀਐਮ ਮਾਨ ਨੇ ਅੱਜ ਅਹਿਮ ਪ੍ਰੈਸ ਕਾਨਫਰੰਸ ਕਰਕੇ ਕਿਹਾ ਹੈ ਕਿ ਕੇਂਦਰ ਸਰਕਾਰ ਪਹਿਲਾਂ 11 ਲੱਖ ਰਾਸ਼ਨ ਕਾਰਡ ਕੱਟਣਾ ਚਾਹੁੰਦੀ ਹੈ ਅਤੇ ਉਸ ਤੋਂ ਬਾਅਦ 32 ਲੱਖ ਹੋਰ ਰਾਸ਼ਨ ਕਾਰਡਾਂ ਤੇ ਐਕਸ਼ਨ ਹੋ ਸਕਦਾ ਹੈ। ਤਾਂ 53 ਲੱਖ ਟੋਟਲ ਜਿਹੜੇ ਦੱਸੇ ਜਾ ਰਹੇ ਆ ਕਿ ਰਾਸ਼ਨ ਕਾਰਡਾਂ ਤੇ ਕੋਈ ਕਾਰਵਾਈ ਹੋ ਸਕਦੀ ਹੈ, ਜਿਸ ਨੂੰ ਲੈ ਕੇ ਸੀਐਮ ਮਾਨ ਨੇ ਕੇਂਦਰ ਸਰਕਾਰ ਤੇ ਕਾਫੀ ਤਿੱਖੇ ਤੰਜ ਕੀਤੇ ਆ ਕਿ ਇੱਕ ਪਾਸੇ ਤਾਂ ਦੇਸ਼ ਦਾ ਢਿੱਡ ਭਰਦਾ ਪੰਜਾਬ, ਉੱਥੇ ਹੀ ਉਸ ਪੰਜਾਬ ਦੇ ਕੁਝ ਉਹਨਾਂ ਲੋਕਾਂ ਤੋਂ ਮੂੰਹ ਤੋਂ ਰੋਟੀ ਖੋਹਣਾ ਚਾਹੁੰਦੀ ਹੈ ਕੇਂਦਰ ਸਰਕਾਰ, ਜਿਹੜੇ ਕਿ ਇਸ ਸਕੀਮ ਦਾ ਲਾਭ ਲੈ ਰਹੇ ਨੇ। ਪੰਜਾਬ 'ਚ ਵਾਪਰਿਆ ਵੱਡਾ ਹਾਦਸਾ। ਤਾਂ ਬੀਤੀ ਦੇਰ ਰਾਤ ਉਸ ਸਮੇਂ ਵੱਡਾ ਹਾਦਸਾ ਸਾਹਮਣੇ ਆਇਆ ਜਦੋਂ ਅਚਾਨਕ ਹੁਸ਼ਿਆਰਪੁਰ ਦੇ ਇਲਾਕੇ ਵਿੱਚ ਐਲਪੀਜੀ ਟੈਂਕਰ ਹੈ ਜਿਹੜਾ ਉਹ ਫਟ ਜਾਂਦਾ ਹੈ ਤੇ ਧਮਾਕਾ ਹੁੰਦਾ ਹੈ ਤੇ ਜਿਸ ਦਾ ਕਾਫੀ ਘਰਾਂ ਤੇ ਅਸਰ ਤੱਕ ਦਿਖਦਾ ਹੈ ਤੇ ਇਸ ਵਿੱਚ ਦੱਸਿਆ ਜਾ ਰਿਹਾ ਹੈ ਕਿ 2 ਤੋਂ 3 ਮੌਤਾਂ ਹੋ ਚੁੱਕੀਆਂ ਨੇ। ਐਲਪੀਜੀ ਟੈਂਕਰ 'ਚ ਹੋਏ ਧਮਾਕੇ ਨੂੰ ਲੈ ਕੇ ਸੀਐਮ ਮਾਨ ਦਾ ਵੱਡਾ ਐਲਾਨ। ਤਾਂ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਐਲਪੀਜੀ ਟੈਂਕਰ ਹਾਦਸੇ 'ਚ ਮਾਰੇ ਗਏ ਲੋਕਾਂ ਦੇ ਲਈ ਵੱਡਾ ਐਲਾਨ ਕੀਤਾ ਹੈ ਕਿ ਉਹਨਾਂ ਨੂੰ ਮ੍ਰਿਤਕਾਂ ਨੂੰ 2-2 ਲੱਖ ਰੁਪਇਆ ਮੁਆਵਜ਼ਾ ਦਿੱਤਾ ਜਾਏਗਾ ਤੇ ਉੱਥੇ ਹੀ ਜੋ ਇਸ ਹਾਦਸੇ ਵਿੱਚ ਜ਼ਖਮੀ ਹੋਏ ਨੇ ਉਹਨਾਂ ਦਾ ਇਲਾਜ ਕੀਤਾ ਜਾਏਗਾ। ਅੰਮ੍ਰਿਤਸਰ 'ਚ ਟੋਲ ਪਲਾਜ਼ਾ ਕਰਮਚਾਰੀ ਹੋਏ ਆਹਮੋ ਸਾਹਮਣੇ। ਤਾਂ ਅਕਸਰ ਅਸੀਂ ਦੇਖਦੇ ਹਾਂ ਕਿ ਟੋਲ ਪਲਾਜ਼ਾ ਤੇ ਜਿੱਥੇ ਵਹੀਕਲ ਚਾਲਕਾਂ ਨਾਲ ਕਰਮਚਾਰੀਆਂ ਦੀ ਝਾੜ ਝੰਬ ਹੋ ਜਾਂਦੀ ਹੈ ਜਾਂ ਲੜਾਈ ਝਗੜੇ ਹੋ ਜਾਂਦੇ ਆ, ਤਾਂ ਅਜਿਹੇ ਇਸ ਤੋਂ ਬਿਲਕੁਲ ਉਲਟ ਅੰਮ੍ਰਿਤਸਰ 'ਚ ਜੋ ਜੰਡਿਆਲਾ ਗੁਰੂ ਟੋਲ ਪਲਾਜ਼ਾ, ਉੱਥੇ ਕਰਮਚਾਰੀ ਹੀ ਆਹਮੋ ਸਾਹਮਣੇ ਹੋ ਗਏ ਆ, ਜਿਸ ਵਿੱਚ ਕਿ ਪਹਿਲਾਂ ਜਿਹੜੇ ਇੱਥੇ ਕਰਮਚਾਰੀ ਕੰਮ ਕਰਦੇ ਸੀ ਉਹਨਾਂ ਵੱਲੋਂ ਧਰਨਾ ਲਗਾਇਆ ਹੋਇਆ ਸੀ, ਤਾਂ ਉਧਰ ਕਰਮਚਾਰੀਆਂ ਨੇ ਦੋਸ਼ ਲਗਾਇਆ ਕਿ ਜੋ ਟੋਲ ਪਲਾਜ਼ੇ ਦਾ ਮਾਲਕ ਹੈ ਉਹਨਾਂ ਵੱਲੋਂ ਬੰਦੇ ਭੇਜ ਕੇ ਉਹਨਾਂ ਤੇ ਹਮਲਾ ਕਰਵਾਇਆ ਗਿਆ, ਜਿਸ ਵਿੱਚ ਕਿ 2 ਤੋਂ 3 ਜਣੇ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ।
ਸੁਖਬੀਰ ਬਾਦਲ ਨੇ ਹੜ੍ਹਾਂ ਦੇ ਹਾਲਾਤਾਂ ਦਾ ਲਿਆ ਜਾਇਜ਼ਾ। ਤਾਂ ਫਾਜ਼ਿਲਕਾ ਇਲਾਕਾ, ਅਬੋਹਰ ਇਲਾਕਾ ਜਿਹੜਾ ਇਸ ਸਮੇਂ ਹੜ੍ਹ ਦੀ ਮਾਰ ਵਿੱਚ ਹੈ ਤੇ ਪਾਣੀ ਦੇ ਪੂਰੀ ਮਾਰ ਇੱਥੇ ਨਜ਼ਰ ਆ ਰਹੀ ਹੈ, ਜਿਸ ਦੇ ਚੱਲਦਿਆਂ ਸੁਖਬੀਰ ਸਿੰਘ ਬਾਦਲ ਨੇ ਅਬੋਹਰ ਦੇ ਪੱਟੀ ਟਿੱਬੀ ਵਾਲਾ ਪਿੰਡ ਵਿੱਚ ਪਹੁੰਚ ਕੇ ਹਾਲਾਤਾਂ ਦਾ ਜਾਇਜ਼ਾ ਲਿਆ ਤੇ ਉੱਥੇ ਹੀ ਸਰਕਾਰ ਅੱਗੇ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਮੁਆਵਜ਼ਾ ਜਿਹੜਾ ਉਹ ਲੋਕਾਂ ਨੂੰ ਦਿੱਤਾ ਜਾਵੇ। NRI ਮਸਲਿਆਂ ਨੂੰ ਲੈ ਕੇ ਤਨਮਨਜੀਤ ਢੇਸੀ ਦਾ ਵੱਡਾ ਬਿਆਨ। ਤਾਂ ਅਕਸਰ ਜਿੱਥੇ ਦੇਖ ਰਹੇ ਹਾਂ ਕਿ NRI ਮਸਲੇ ਸਾਹਮਣੇ ਆ ਰਹੇ ਨੇ, ਤਾਂ ਉਸ ਦੇ ਚੱਲਦਿਆਂ ਬ੍ਰਿਟੇਨ ਦੇ ਜੋ MP ਨੇ ਤਨਮਨਜੀਤ ਢੇਸੀ, ਉਹਨਾਂ ਨੇ ਪੰਜਾਬ ਪਹੁੰਚ ਕੇ ਅਹਿਮ ਪ੍ਰੈਸ ਕਾਨਫਰੰਸ ਕੀਤੀ ਹੈ ਤੇ NRI ਮਾਮਲਿਆਂ ਸੰਬੰਧੀ ਮੰਤਰੀ ਨਾਲ ਜਲਦ ਮਿਲ ਕੇ ਜਿਹੜੇ ਮਸਲੇ ਨੇ ਉਹ ਹੱਲ ਕਰਵਾਉਣ ਦੇ ਲਈ ਵੱਡਾ ਬਿਆਨ ਦਿੱਤਾ ਹੈ। ਸਰਪੰਚ ਨੇ ਅਵਾਰਡ ਵਾਪਸ ਕਰਨ ਦਾ ਕੀਤਾ ਐਲਾਨ। ਤਾਂ ਬੀਤੇ ਦਿਨ ਹੀ ਜੋ ਪੰਜਾਬ ਦੇ ਨਾਭਾ ਹਲਕੇ ਤੋਂ ਮਾਮਲਾ ਸਾਹਮਣੇ ਆਇਆ ਸੀ ਕਿ ਜੋ ਪੰਚਾਇਤ ਹੈ, ਸਰਪੰਚ ਹੈ ਕਾਲਸਰਾ ਪਿੰਡ ਦਾ, ਉਸ ਨੂੰ ਸਨਮਾਨ ਕਰਨਾ ਸੀ 15 ਅਗਸਤ ਤੇ, ਪਰ ਸ਼੍ਰੀ ਸਾਹਿਬ ਪਾਉਣ ਕਾਰਨ ਉਹਨਾਂ ਨੂੰ ਲਾਲ ਕਿਲੇ ਵਿੱਚ ਐਂਟਰੀ ਨਹੀਂ ਦਿੱਤੀ ਗਈ। ਤਾਂ ਉਧਰ ਹੁਣ ਪੰਚਾਇਤ ਨੇ ਵੱਡਾ ਐਲਾਨ ਕਰ ਦਿੱਤਾ ਕਿ ਉਹ ਅਵਾਰਡ ਹੈ ਜਿਹੜਾ ਕੇਂਦਰ ਸਰਕਾਰ ਦਾ ਵਾਪਸ ਕਰਨਗੇ। ਪਹਿਲੇ ਪ੍ਰਕਾਸ਼ ਪੁਰਬ ਨੂੰ ਲੈ ਕੇ ਤਿਆਰੀਆਂ ਪੂਰੇ ਸਿਖਰਾਂ ਤੇ। ਤਾਂ ਜਿੱਥੇ ਇੱਕ ਪਾਸੇ ਅਕਸਰ ਦੇਖਦੇ ਹਾਂ ਕਿ ਹਰ ਸਾਲ ਅਗਸਤ ਮਹੀਨੇ ਵਿੱਚ ਪਹਿਲੇ ਪ੍ਰਕਾਸ਼ ਪੁਰਬ ਨੂੰ ਲੈ ਕੇ ਵੱਡੇ ਪੱਧਰ ਤੇ ਜਸ਼ਨ ਮਨਾਏ ਜਾਂਦੇ ਆ ਤੇ ਹਰਮੰਦਰ ਸਾਹਿਬ 'ਚ ਵੱਖ-ਵੱਖ ਤਰੀਕੇ ਨਾਲ ਤਿਆਰੀਆਂ ਕੀਤੀਆਂ ਜਾਂਦੀਆਂ ਨੇ, ਤਾਂ ਇਸ ਵਾਰ ਫਿਰ ਤੋਂ ਸ੍ਰੀ ਹਰਮੰਦਰ ਸਾਹਿਬ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਵੱਡੇ ਪੱਧਰ ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ 10 ਲੱਖ ਟਨ ਤੱਕ ਜਿਹੜੇ ਫੁੱਲ ਆ, ਜਿਹੜੇ ਕਈ ਵੱਡੀ ਗਿਣਤੀ 'ਚ ਫੁੱਲ ਜਿਹੜੇ ਆ ਇੱਥੇ ਲਗਾਏ ਜਾ ਰਹੇ ਆ ਤੇ ਖੂਬਸੂਰਤ ਸਜਾਵਟ ਕੀਤੀ ਜਾ ਰਹੀ ਹੈ। ਇਹ ਸਨ ਅੱਜ ਦੀਆਂ 10 ਅਹਿਮ ਵੱਡੀਆਂ ਖਬਰਾਂ। ਅਜਿਹੀਆਂ ਹੀ ਹੋਰ ਵੱਡੀਆਂ ਖਬਰਾਂ ਨਾਲ ਮੁੜ ਤੋਂ ਜੁੜਾਂਗੇ, ਬਣੇ ਰਹੋ NRI TV ਨਾਲ।